ਪੁੱਤ, ਬਣਾ ਲਈ ਸਬਜ਼ੀ ਕਿ ਨਹੀਂ ਅਜੇ?
ਬਸ ਮੰਮੀ ਜੀ, ਇੱਕ ਦੋ ਵਿਸਲ ਹੋਰ ਵੱਜਣੀ, ਬਣ ਚੱਲੀ ਏ।
ਠੀਕ ਠੀਕ ਆ। ਤੇ ਆਟਾ ਗੁੰਨਣਾ ਹੈ ਕਿ ਗੁੰਨਿਆ ਨਹੀਂ ਤੇ ਮੈਂ ਗੁੰਨਦੀ ਆ?
ਆਟਾ ਹੈਗਾ ਮੰਮੀ ਜੀ ਥੋੜਾ ਜਿਹਾ।
ਆਹ ਤੇ ਤੂੰ ਨਾ ਗੁੰਨੀ ਆ, ਚੂੜੇ ਦੇ ਨਗ ਸਾਰੇ ਖਰਾਬ ਹੋ ਜਾਣੇ ਆ।
ਠੀਕ ਹੈ, ਕੋਈ ਗੱਲ ਨਹੀਂ ਮੰਮੀ ਜੀ। ਅੱਗੇ ਕਿਹੜੇ ਉਦੋਂ ਦੀ ਮੈਂ ਗੁੰਨਣ ਡਈ, ਤੁਸੀਂ ਬੰਨ ਕੇ ਦਿੰਦੇ ਜੇ।
ਨਹੀਂ ਪੁੱਤ, ਆਵੇ ਨਗ ਜਿਹੜੇ ਨਾ ਏਦਾਂ ਚਮਕਦੇ ਸੋਹਣੇ ਲੱਗਦੇ, ਜਦੋਂ ਆਟਾ ਗੁੰਨਣ ਲੱਗ ਪਈਏ ਨਾ ਤੇ ਉਦੋਂ ਚੂੜੇ ਦੇ ਨਗ ਸਾਰੇ ਖਰਾਬ ਹੋ ਜਾਂਦੇ ਆ।
ਠੀਕ ਹੈ ਮੰਮੀ ਜੀ। ਤੇ ਮੰਮੀ ਜੀ, ਚਾਹ ਹੈਗੀ ਤਾਂ ਤੁਹਾਨੂੰ ਫੋਨ ਕਰਕੇ।
ਵੇਖ ਲੈ ਪੁੱਤ, ਤੂੰ ਪੀ ਲਾ, ਮੈਂ ਨਹੀਂ, ਮੇਰਾ ਨਹੀਂ ਜੀ ਕਰਨ ਡਿਆ, ਤੂੰ ਪੀ ਲਾ।
ਚਲੋ ਠੀਕ ਹੈ, ਫਿਰ ਮੈਂ ਗਰਮ ਕਰਕੇ ਪੀ ਲੈਂਦੀ ਹਾਂ।
ਅਵੇ ਅੱਜ ਰਸੋਈ ਸਾਫ਼ ਆ ਤੇ ਸੋਹਣੀ ਲੱਗਣ ਡਈ ਆ, ਤੇ ਜੇ ਤੈਨੂੰ ਖਲਾਰਾ ਪਿਆ ਹੁੰਦਾ ਕਿੱਦਾਂ ਦੀ ਲੱਗਦੀ ਵੇਖ ਲਾ।
ਮੰਮੀ ਜੀ, ਸਾਫ਼ ਤੇ ਮੈਂ ਉਦੋਂ ਵੀ ਕਰਨ ਲੱਗੀ, ਤੁਸੀਂ ਤੇ ਹੁਣ ਉਦੋਂ ਦੇ ਮੈਨੂੰ ਸੁਣਾਈ ਜਾਣ ਡੇ। ਦੱਸਿਆ ਤਾਂ ਹੈਗਾ ਤੁਹਾਨੂੰ, ਉਦੋਂ ਮੇਰੀ ਮੰਮੀ ਦਾ ਫੋਨ ਆ ਗਿਆ ਸੀ। ਆ ਹੁਣ ਮੈਂ ਰਸੋਈ ਜੀ, ਅੱਜ ਮੈਂ ਸਾਰਾ ਕੰਮ ਕਰਕੇ ਫੇਰ ਹੀ ਬਾਹਰ ਨਿਕਲੂੰਗੀ।
ਆਹੋ, ਰਸੋਈ ਦਾ ਕੰਮ ਨਿਬੇੜ ਲਈਦਾ ਪੁੱਤ, ਤੈਨੂੰ ਤਾਂ ਅੰਦਰ ਅੰਦਰ ਦਾ ਹੀ ਕੰਮ ਦਿੱਤਾ, ਬਾਹਰ ਵੇਖ ਕਿੰਨਾ ਕੰਮ ਹੁੰਦਾ ਜਿਹੜਾ ਮੈਂ Sukhfateh ਹੀ ਕਰ ਲੈਂਦੀ ਆ।
ਮੰਮੀ ਜੀ, ਮੈਂ ਤਾਂ ਤੁਹਾਨੂੰ ਕਿਹਾ ਮੈਂ ਝਾੜੂ ਮਾਰ ਦਿਆ ਕਰਦੀ, ਤੁਸੀਂ ਤੇ ਮੈਨੂੰ ਆਪ ਨੀ ਬਾਹਰ ਜਾਣ ਦਿੰਦੇ।
ਝਾੜੂ ਮਾਰ ਦਿਆ ਕਰਦੀ, ਇੰਨਾ ਸੋਹਣਾ ਮੂੰਹ ਤੇ ਘੱਟਾ ਪੈ ਕੇ ਸਾਰਾ ਖਰਾਬ ਹੋ ਜਾਣਾ ਵਾ।
ਠੀਕ ਹੈ।
ਚੱਲ ਕਰ ਲਾ, ਤੇ ਆ ਭਾਂਡੇ ਜਿਹੜੇ ਧੋਣ ਵਾਲੇ ਵੀ ਆ।
ਹਾਂਜੀ।
ਇਹ ਵੀ ਕਰ ਲਈ ਹੁਣ, ਕੜਾ ਜਿਹਾ ਚੁੱਕ ਲੈਂਦੀ, ਉਹ ਜਿਹੜੇ ਭਾਂਡੇ ਉਹ ਛਾਨਣੇ ਚ ਲਾਇਆ ਕਰ, ਤੇ ਸਲੈਬ ਤੇ ਨਾ ਰੱਖਿਆ ਕਰ, ਸਲੈਬ ਸਾਰੀ ਖਰਾਬ ਜਿਹੀ ਹੁੰਦੀ ਰਹਿੰਦੀ ਆ।
ਨਹੀਂ ਮੰਮੀ, ਉਹ ਹੁਣ ਸੁੱਕ ਗਏ, ਉੱਤੇ ਲਾ ਦਿੰਦੀ ਆ ਨਾ ਮੈਂ, ਉਹ ਟਿਪ ਟਿਪ ਕਰਦਾ ਰਹਿੰਦਾ ਪਾਣੀ ਜਿਹਾ ਥੱਲੇ।
ਆਹੋ, ਨਾਲੇ ਉਹ ਬੁਰੇ ਜਿਹੇ ਲੱਗਦੇ ਉੱਥੇ ਪਏ ਵੀ।
ਠੀਕ ਹੈ। ਪੀ ਲੈ ਫਿਰ ਚਾਹ ਜਲਦੀ ਕਰਕੇ।
ਚਾਚਾ ਜੀ ਤੇ ਐ ਨੂੰ ਆਉਣ ਡਏ ਆ ਤੇ। ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਹੋਰ ਕਿੱਦਾਂ ਜੀ?
ਠੀਕ ਠਾਕ, ਵਧੀਆ, ਹੋਰ ਕਿਵੇਂ ਆ?
ਹਾਂ, ਵਧੀਆ, ਠੀਕ ਠਾਕ ਆ।
ਮੈਂ ਤੇ ਉੱਥੇ ਤੇਰੇ ਕੋਲ ਆਉਣ ਡਿਆ ਸੀਗਾ।
ਤੇ ਮੈਂ ਤੁਹਾਡੇ ਵੱਲ ਚੱਲਿਆ ਸੀ। ਅੱਛਾ, ਹੁਕਮ।
ਮੈਂ ਨਾ ਉਹ ਗੰਨੇ ਵਾਲੇ ਖੇਤ ਹੋਏ ਸੀ ਦੋ ਖਾਲੀ।
ਅੱਛਾ।
ਤੇ ਡੀਏਪੀ ਦਾ ਪਤਾ ਲੱਗਾ ਸੀ ਵੀ ਤੇਰੇ ਕੋਲ ਡੀਏਪੀ ਹੈਗੀ ਆ।
ਹੈ ਤੇ ਸਹੀ, ਪਰ ਮੈਂ ਕਿਸੇ ਨੂੰ ਦੇ ਦਿੱਤੀ ਆ, ਕੋਈ ਨਹੀਂ, ਮੈਂ ਕਰ ਦਿੰਦਾ ਪੈਦਾ।
ਅੱਛਾ।
ਆ ਤੇ ਆਓ, ਥੋੜੀ ਥੋੜੀ ਚਾਹ ਪੀਏ, ਨਾਲੇ ਗੱਲ ਹੀ ਕੋਈ ਉਹ ਕਰਨੀ।
ਮੈਂ ਤੇ ਘਰ ਨੂੰ ਜਾਣਾ ਸੀ ਵਾਪਸ ਜਲਦੀ ਫਿਰ।
ਨਹੀਂ ਚਾਚਾ ਜੀ, ਕੋਈ ਨਹੀਂ, ਥੋੜਾ ਟਾਈਮ ਆ, ਮੈਂ ਕੰਮ ਆ ਕੋਈ ਤੁਹਾਡੇ ਵੱਲ ਮੈਂ ਚੱਲਿਆ।
ਜ਼ਿਆਦਾ ਸਮਾਂ ਨਹੀਂ ਬਹਿਣਾ, ਟਾਈਮ ਥੋੜਾ ਜਿਹਾ।
ਹਾਂਜੀ, ਹਾਂਜੀ, ਆ ਜਾਓ।
ਮੈਡਮ ਜੀ, ਚਾਹ ਦਾ ਫਿਕਰ ਪੈ ਗਿਆ ਸੀ, ਆਹ ਸਬਜ਼ੀ ਜਿਹੜੀ ਸੜਨ ਡਈ ਉਹਦੇ ਵੱਲ ਨਹੀਂ ਧਿਆਨ ਦਿੱਤਾ ਗਿਆ।
ਮੰਮੀ ਜੀ, ਮੈਂ ਤਾਂ ਗੈਸ ਘੱਟ ਕੀਤਾ ਵਾ, ਕਦੋਂ ਸੜੀ ਆ?
ਸਮੈਲ ਆਉਣ ਡਈ ਆ, ਖਾਣ ਵਾਲੀ ਰਹੀ ਨਹੀਂ। ਹੁਣ ਦੁਬਾਰਾ ਫੇਰ ਧਰੀ। ਜੇ ਟਾਈਮ ਨਾਲ ਕੰਮ ਕਰ ਲਿਆ, ਟਾਈਮ ਨਾਲ ਸੰਭਲ ਵੀ ਲਿਆ ਕਰ ਵੀ ਟਾਈਮ ਨਾਲ ਸਾਂਭਣੀ ਇਹ ਚੀਜ਼।
ਮੰਮੀ ਜੀ, ਨਹੀਂ ਸੜੀ, ਤੁਹਾਨੂੰ ਉਦਾਂ ਲੱਗਣ ਡਿਆ ਵਾ। ਮੈਂ ਹੁਣ ਵੇਖ ਕੇ ਤੇ ਉਹਨੂੰ ਗੈਸ ਕੁੱਕਰ ਨੂੰ ਖੋਲ ਕੇ ਤੇ ਫਿਰ ਗੈਸ ਘੱਟ ਕਰਕੇ ਆਈ ਆ।
ਮੈਨੂੰ ਤੇ ਲੱਗਣ ਡਈ, ਤੂੰ ਕਿੱਦਾਂ ਆਖੀ ਜਾਨੀ ਨਹੀਂ। ਰਸੋਈ ਦਾ ਸਾਰਾ ਕੰਮ ਮੁੱਕ ਗਿਆ, ਬੈੱਡ ਤੇ ਚੜ੍ਹ ਕੇ ਬਹਿ ਗਈ ਆ।
ਮੰਮੀ ਜੀ, ਆਪੇ ਤਾਂ ਤੁਸੀਂ ਮੈਨੂੰ ਕਿਹਾ ਚਾਹ ਪੀ ਲੈ, ਮੈਂ ਚਾਹ ਪੀਣ ਲੱਗ ਪਈ, ਭਾਂਡੇ ਮੈਂ ਹੁਣ ਮਾਂਜ ਲੈਣੀ ਆ।
ਮੰਮੀ ਹੁਣ ਤੈਨੂੰ ਕੀ ਕਵੇ, ਮੰਮੀ ਹਰ ਕੰਮ ਦੱਸੀ, ਏਦਾਂ ਕਰ ਸੁੱਖ, ਏਦਾਂ ਕਰ। ਪਰ ਕਿਉਂ ਨਹੀਂ ਤੈਨੂੰ ਸਮਝ ਆਉਂਦੀ? ਇੰਨੀਆਂ ਦਿਮਾਗ ਦੀਆਂ ਠੀਕਰੀਆਂ ਭੰਨਣੀਆਂ ਤੇਰੇ ਨਾਲ ਮੈਂ।
ਹੋਇਆ ਕੀ ਆ, ਮੈਨੂੰ ਦੱਸੋਗੇ? ਮੈਂ ਮੰਮੀ ਤੁਹਾਨੂੰ ਕੀ ਕਿਹਾ ਵਾ? ਨਾਲੇ ਮੰਮੀ, ਤੁਸੀਂ ਕੱਲ ਵੀ ਟੈਨਸ਼ਨ ਤੁਰੇ ਫਿਰਨ ਡੇ, ਕੀ ਗੱਲ ਵਾ?
ਤੈਨੂੰ ਕੀ ਮੇਰੀ ਟੈਨਸ਼ਨ ਦੇ ਨਾਲ?
ਮੰਮੀ ਜੀ, ਤੁਸੀਂ ਨਾਲੇ ਮੈਨੂੰ ਕਹਿੰਦੇ ਮੈਂ ਤੁਹਾਡੀ ਧੀ ਆ।
ਓਦਾਂ ਹੀ ਮੈਨੂੰ ਟੈਨਸ਼ਨ ਨਹੀਂ ਕੋਈ ਵੀ, ਓਦਾਂ ਹੀ ਵੈਸੇ ਘਰ ਦਾ ਫਿਕਰ ਫਾਕਾ ਰਹਿੰਦਾ ਵਾ, ਟੈਨਸ਼ਨ ਕਾਹਦੀ ਮੈਨੂੰ?
ਜੇ ਕੋਈ ਗੱਲ ਹੈਗੀ ਤੇ ਮੰਮੀ ਜੀ ਮੈਨੂੰ ਦੱਸੋ ਹਾਂ।
ਨਹੀਂ ਨਹੀਂ, ਮੈਨੂੰ ਨੀ ਕੋਈ ਗੱਲ ਹੈਗੀ। ਗੱਲ ਹੋਵੇ ਤੇ ਤੈਨੂੰ ਦੱਸਣੀ, ਹੋਰ ਮੈਂ ਕਿਹਨੂੰ ਦੱਸਣੀ? ਚਾਹੇ ਸਾਬੀ ਨੂੰ ਦੱਸਣੀ ਆ। ਮੈਨੂੰ ਨੀ ਟੈਨਸ਼ਨ ਹੈਗੀ ਕੋਈ। ਟੈਨਸ਼ਨ ਮੈਨੂੰ ਕਾਹਦੀ ਹੈ? ਸਾਰਾ ਕੁਝ ਮੇਰੇ ਘਰ ਹੈਗਾ ਵਾ, ਮੈਨੂੰ ਟੈਨਸ਼ਨ ਕਾਹਦੀ ਹੋਣੀ ਹੈ? ਉਹ ਤੇ ਹੁੰਦਾ ਜੇ ਹੋਵੇ ਨਾ ਕੋਈ ਤੇ ਮੈਨੂੰ ਟੈਨਸ਼ਨ ਹੋਵੇ, ਹਾਏ ਆਹ ਚੀਜ਼ ਕਿੱਦਾਂ ਲਿਆਉਣੀ, ਆਹ ਚੀਜ਼ ਕਿੱਦਾਂ ਲਿਆਉਣੀ। ਸਾਰਾ ਕੁਝ ਤੇ ਮੇਰਾ ਘਰ ਭਰਿਆ ਵਾ।
ਠੀਕ ਹੈ ਮੰਮੀ।
ਮੈਂ ਤੈਨੂੰ ਤੇ ਨਹੀਂ ਨਾ ਕੋਈ ਟੈਨਸ਼ਨ ਦਿੱਤੀ ਆ? ਤੇ ਫੇਰ ਤੂੰ ਨਾ ਇਹੋ ਜਿਹੀ ਟੈਨਸ਼ਨ ਲਿਆ ਕਰ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਮੰਮੀ ਨੇ ਮੈਨੂੰ ਕੁਛ ਦੱਸਣਾ ਨਹੀਂ, ਤਾਂ ਹੀ ਤੇ ਮੈਂ ਪੁੱਛਣ ਨਹੀਂ ਡਈ।
ਵੇ ਕਿੱਧਰ ਭੱਜਿਆ ਜਾਂਦਾ? ਇੱਧਰ ਆ, ਮੇਰੀ ਗੱਲ ਸੁਣ।
ਦੱਸੋ ਮੰਮੀ।
ਆਂਟੀ ਦੇ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੀ ਆਂਟੀ?
ਪੈਸੇ ਮੰਗਣ ਡਈ, ਹੋਰ ਕੀ ਕਹਿੰਦੀ ਆ?
ਉਹ ਆਂਟੀ ਨੂੰ ਪੈਸਿਆਂ ਦੀ ਪਈ ਨੇ।
ਹੋਰ ਅੰਦਰ ਵੀ ਵੇਖ ਲਿਆ ਕਰ ਵੀ ਅੰਦਰ ਵੀ ਹੈਗਾ ਕੋਈ।
ਉਹ ਕਿਤੇ ਨਹੀਂ ਸੌਂਦੀ ਹੋਣੀ ਮੰਮੀ, ਆਪਣੇ ਕੰਮ ਲੱਗੀ ਏ।
ਉਹ ਤੇ ਮਾਸਾ ਮਾਸਾ ਗੱਲ ਪੁੱਛਦੀ ਆ, ਮੰਮੀ ਕੀ ਗੱਲ ਆ? ਮੈਨੂੰ ਪੁੱਛਣ ਡਈ, ਕਹਿੰਦੀ ਟੈਨਸ਼ਨ ਚ ਮੰਮੀ ਕੀ ਗੱਲ ਸੀ?
ਚੱਲ ਉਹਨੂੰ ਮੈਂ ਗੱਲਾਂ ਗੱਲਾਂ 'ਚ ਪਾ ਲਈਦਾ ਮੰਮੀ, 100 ਗੱਲਾਂ ਹੁੰਦੀਆਂ ਵਾ, ਉਹ ਤੇ ਝੱਟ ਹੀ ਭਰਮਾਈ ਜਾਂਦੀ ਏ।
ਤੂੰ ਗੱਲਾਂ ਵੱਲ ਘੱਟ ਖਿਆਲ ਦੇ, ਤੂੰ ਇਹ ਧਿਆਨ ਦੇ, ਹੁਣ ਮੈਂ ਉਹਦੇ ਕੋਲ 4 ਦਿਨ ਲਏ ਆ, ਚੌਹਾਂ ਦਿਨਾਂ ਦੇ ਵਿੱਚ ਵਿੱਚ ਇੰਨੇ ਪੈਸੇ ਕਰਨੇ ਕਿੱਥੋਂ, ਇਹ ਸੋਚ ਹੁਣ।
ਮੰਮੀ, ਭੂਆ ਨੂੰ ਨਹੀਂ ਹੁਣ ਮੈਂ ਕਹਿ ਸਕਦਾ।
ਫੇਰ ਭੂਆ ਭੂਆ, ਮੈਂ ਜਿਹੜੀ ਗੱਲ ਕੱਲ ਕਹੀ ਸੀ ਉਹ ਕਰ ਹਾਂ।
ਪੈਲੀ?
ਆਹੋ, ਮੈਂ ਲਿਆ ਕੇ ਦਿੰਨੀ ਤੈਨੂੰ, ਇੱਥੇ ਬਹਿ ਤੇ ਕਾਗਜ਼ ਲਿਆ ਕੇ ਦਿੰਨੀ ਆ।
ਮੰਮੀ, ਮੈਂ ਅੱਗੇ ਵੀ ਕਿਹਾ ਸੀ, ਉਹ ਪੈਲੀ ਸਾਡੀ ਖੁਰਦੀ ਖੁਰਦੀ ਖੁਰ ਜਾਣੀ ਓ।
ਖੁਰਨ ਦੀ ਗੋਲੀ ਮਾਰ ਖੁਰਨ ਨੂੰ। ਮੈਨੂੰ ਇਹ ਘਰ ਆ ਗਈ ਨਾ ਤੇ ਜਿਹੜਾ ਘਰ ਵਸਿਆ ਵਸਿਆ ਫੇਰ ਉੱਜੜ ਜਾਣਾ ਈ ਓ।
ਚੱਲ ਫਿਰ ਮੈਂ ਚਾਚੇ ਨਾਲ ਕਰਦਾ ਵਾਂ ਗੱਲ, ਉਹਨੂੰ ਹੀ ਦੇ ਦਿੰਨੇ ਆ, ਘਰ ਦੀ ਪੈਲੀ ਘਰ ਹੀ ਰਹਿ ਜਾਊਗੀ।
ਸਾਬੀ, ਮੇਰੇ ਦਿਮਾਗ 'ਚ ਨਾ ਹੋਰ ਕੋਈ ਗੱਲ ਆਈ ਆ।
ਹਾਂਜੀ।
ਮੈਂ ਨਾ ਚਾਚੀ ਤੇਰੀ ਸੁੱਖ ਨੂੰ ਫੋਨ ਕਰਦੀ ਆ ਤੇ ਉਹਨੂੰ ਪੈਲੀ ਰੱਖ ਦਿੰਦੀ ਆ ਗਹਿਣੇ।
ਉਹ ਮੰਮੀ ਨਹੀਂ, ਚਾਚੀ ਨੂੰ ਨਹੀਂ ਦੇਣੀ। ਮੈਂ ਅੰਕਲ ਨੂੰ ਕਰਦਾ ਵਾਂ ਫੋਨ, ਹਰਜੀਤ ਨੂੰ, ਮੈਂ ਅੰਕਲ ਨੂੰ ਹੀ ਦੇਣੀ ਆ ਪੈਲੀ।
ਅੰਕਲ ਨੂੰ ਤਾਂ ਦੇਣੀ ਆ, ਬੇਸ਼ੱਕ ਤੂੰ ਗੱਲ ਕਰ ਲਾ, ਚਾਚੀ ਤੇਰੀ ਮੂੰਹ ਦੀ ਭਾਵੇਂ ਬੜਬੋਲੀ ਆ, ਪਰ ਉਹਨੇ ਬਾਹਰ ਗੱਲ ਨਹੀਂ ਕੱਢਣੀ।
ਉਹ ਨਹੀਂ ਮੰਮੀ, ਮੈਂ ਕਹਿਣ ਡਿਆ ਵਾਂ ਅੰਕਲ ਦਾ ਹੱਥ ਵੀ ਰਲਦਾ, ਉਹਦੇ ਕੋਲ ਚਾਰ ਪੈਸੇ ਵੀ ਹੈਗੇ ਆ, ਉਹਨੂੰ ਇੱਕ ਮੁੱਠ ਪੈਸੇ ਦੇ ਦੇਣੇ। ਚਾਚੀ ਨੇ ਕੀ ਪਤਾ ਕਦੋਂ ਪੈਸੇ ਇਕੱਠੇ ਕਰਨੇ, ਕਦੋਂ ਸਾਨੂੰ ਮਿਲਣੇ। ਤੂੰ ਰਹਿਣ ਦੇ, ਮੈਨੂੰ ਪਹਿਲਾਂ ਅੰਕਲ ਨਾਲ ਗੱਲ ਕਰ ਲੈਣ ਦੇ, ਜੇ ਅੰਕਲ ਜਵਾਬ ਦੇ ਜੂ ਫੇਰ ਚਾਚੀ ਨਾਲ ਕਰਦੇ ਆ ਗੱਲ।
ਚੱਲ ਤੂੰ ਅੰਕਲ ਆਪਣੇ ਨਾਲ ਗੱਲ ਕਰ ਲਾ, ਮੈਂ ਚਾਚੀ ਤੇਰੀ ਨਾਲ ਕਰ ਲੈਂਦੀ ਆ, ਜਿੱਧਰੋਂ ਬਣਦੀ ਉਧਰੋਂ ਦੇ ਦਿੰਦੇ ਆ।
ਆਹੋ, ਐਂ ਕਰ ਲੈਣੀ ਆ ਮੰਮੀ, ਤੁਸੀਂ ਕਰੋ ਚਾਚੀ ਨਾਲ ਗੱਲ, ਮੈਂ ਅੰਕਲ ਨੂੰ ਫੋਨ ਕਰਦਾ ਵਾਂ ਤੇ।
ਅੰਕਲ ਨੂੰ ਫੋਨ ਕਰਨਾ, ਅੰਕਲ ਦੇ ਘਰ ਜਾਣਾ, ਜਿੱਦਾਂ ਵੀ ਜਿੱਥੇ ਵੀ ਜਾਣਾ, ਜਿੱਥੇ ਵੀ ਟੱਕਰਦਾ ਨਾ ਉੱਥੇ ਹੀ ਮਿਲਿਆ। ਇਹ ਨੀ ਗੱਲਾਂ 'ਚ ਸਾਰੀ ਦਿਹਾੜੀ ਲੰਘਾ ਦੇ, ਗੱਲਾਂ 'ਚ ਨਾ ਲੰਘਾਈਂ, ਟਾਈਮ ਬੜਾ ਕੀਮਤੀ ਓ।
ਨਹੀਂ ਚੱਲ ਘਰ ਹੀ ਜਾਣਾ ਫਿਰ, ਅੰਕਲ ਨੇ ਦੱਸ ਦੇਣਾ ਮੈਂ ਉੱਥੇ ਆ, ਇੱਥੇ ਟਾਈਮ ਮਿਲੂ ਫੇਰ ਆਊਂ। ਮੈਂ ਵੇਖਦਾ, ਮੈਂ ਘਰ ਹੀ ਜਾਣਾ।
ਜਾ ਫਿਰ, ਮੈਂ ਤੇਰੀ ਚਾਚੀ ਨੂੰ ਫੋਨ ਕਰਦੀ ਆ, ਜਾ।
ਆਹੋ।
ਇਹ ਮੁੰਡੇ ਦਾ ਵੀ ਕੁਛ ਨਹੀਂ ਪਤਾ ਲੱਗਦਾ, ਆ ਇਦਾਂ ਕਰਨਾ, ਉਦਾਂ ਕਰਨਾ, ਸਮਝ ਕੁਛ ਵੀ ਨਹੀਂ ਆ ਕਰਨਾ ਕੀ ਆ। ਇੰਨਾ ਨਹੀਂ ਫਿਕਰ ਵੀ ਚਾਰ ਦਿਨ ਕੀ ਚੀਜ਼ ਹੁੰਦੇ ਆ, ਝੱਟ ਚਾਰ ਦਿਨ ਲੰਘ ਜਾਂਦੇ ਇੰਨੇ ਪੈਸੇ ਇਕੱਠੇ ਕਰਨ ਲੱਗਿਆਂ।
ਨਾ ਮੈਨੂੰ ਸਾਬੀ ਘਰ ਦਾ ਮੈਂਬਰ ਸਮਝਦਾ ਤੇ ਨਾ ਮੈਨੂੰ ਮੰਮੀ। ਆਪਸ ਵਿੱਚ ਹੀ ਗੱਲਾਂ ਕਰਦੇ ਰਹਿੰਦੇ, ਮੈਨੂੰ ਕੁਛ ਨਹੀਂ ਦੱਸਦੇ ਘਰ ਦਾ ਵੀ ਕੀ ਗੱਲ ਆ ਕੀ ਨਹੀਂ। ਬਸ ਕੰਮ ਕਰ ਲਾ, ਇੱਥੇ ਬਹਿ ਜਾ, ਟੀਵੀ ਵੇਖ ਲਾ, ਫੋਨ ਚਲਾ ਲਾ, ਆਪਣੀ ਮੰਮੀ ਨਾਲ ਗੱਲ ਕਰ ਲਾ। ਇਹ ਤੋਂ ਵੱਧ ਦੱਸ ਮੇਰੀ ਜ਼ਿੰਦਗੀ ਨਹੀਂ ਆ? ਮੇਰਾ ਵੀ ਜੀ ਕਰਦਾ ਹੀ ਆ ਵਾਰ-ਵਾਰ ਜਾਣ ਨੂੰ ਇੱਧਰ। ਹਾਏ, ਇੰਨੀ ਵੀ ਮੰਮੀ ਪਰਵਾਹ ਨਾ ਕਰੋ, ਕਿਤੇ ਨਹੀਂ ਮੈਨੂੰ ਨਜ਼ਰ ਲੱਗਦੀ। ਮੈਨੂੰ ਵਿਹੜੇ 'ਚ ਘੁੰਮ ਫਿਰ ਲੈਣ ਦਿਓ, ਮੈਂ ਤਾਂ ਧੁੱਪ ਨੂੰ ਹੀ ਤਰਸ ਗਈ ਆ। ਮੇਰਾ ਵੀ ਤੇ ਜੀ ਕਰਦਾ ਹੀ ਆ ਧੁੱਪ 'ਚ ਜਾ ਕੇ ਬਵਾਂ। ਮੰਮੀ ਕਦੀ ਮੈਨੂੰ ਗੁੱਸੇ ਹੋ ਜਾਂਦੇ ਤੇ ਕਦੀ ਮੈਨੂੰ ਪਿਆਰ ਕਰਨ ਡੈ ਪੈਂਦੇ ਆ। ਆਪੇ ਹੀ ਕਹਿ ਗਏ ਪਹਿਲਾਂ ਮੈਨੂੰ ਵੀ ਚਾਹ ਪੀ ਲੈ, ਜੇ ਮੈਂ ਚਾਹ ਪੀਣ ਡੈ ਪਈ ਤੇ ਆਣ ਕੇ ਦੁਆਲੇ ਹੋ ਗਏ ਵੀ ਤੈਨੂੰ ਚਾਹ ਦੇਗੀ, ਕੰਮ ਕਿਹਨੇ ਕਰਨਾ ਸੀ। ਹਾਏ, ਮੈਨੂੰ ਸਮਝ ਹੀ ਨਹੀਂ ਲੱਗਣ ਡਈ ਕੀ ਆ ਯਾਰ ਕੀ ਨਹੀਂ।
ਇੱਥੇ ਕਿ ਜੇ ਧੁੱਪ ਆ ਚਾਚਾ ਜੀ, ਮੈਂ ਇੱਥੇ ਹੀ ਫੜ ਲਿਆਉਣਾ ਕੁਰਸੀ।
ਲੈ ਆ ਬੇਟਾ, ਇੱਥੇ ਲੈ ਆ।
ਆਹੋ।
ਇੱਥੇ ਲੈ ਆ।
ਆਹ ਕੌਣ ਵਾ ਹੁਣ? ਮੰਮੀ ਦੀ ਗੱਲ ਬਿਲਕੁਲ ਸਹੀ ਏ, ਵਾਕਈ ਬੰਦੇ ਆਉਂਦੇ ਘਰ, ਉਹ ਵੀ ਉੱਥੇ ਆ ਗਿਆ ਸਾਬੀ ਵੱਲ, ਉੱਥੇ ਹੀ ਗੱਲਾਂ ਬਾਤਾਂ ਕਰਨ ਡੈ ਪਏ, ਤਾਂ ਹੀ ਨਹੀਂ ਫਿਰ ਮੈਨੂੰ ਮੰਮੀ ਜਾਣ ਦਿੰਦੇ। ਹੈ ਕੌਣ ਆ? ਹੁਣ ਮੈਨੂੰ ਕਿਹੜੀ ਪਛਾਣ ਆਉਣੀ, ਮੈਂ ਕਿਹੜਾ ਕਦੀ ਕਿਸੇ ਨੂੰ ਮਿਲੀ ਆ ਤੇ ਨਹੀਂ ਮਿਲੀ। ਪਤਾ ਨਹੀਂ ਕੌਣ ਆ ਹੁਣ।
ਵਧੀਆ, ਸਾਬੀ ਨੇ ਮੱਝ ਮੁੱਝ ਵੀ ਸੋਹਣੀ ਰੱਖੀ ਆ। ਹਾਂ, ਵਾਹ, ਵਧੀਆ ਕੀਤਾ ਕੰਮ ਸਾਰਾ ਹੀ। ਬੰਦੇ ਨੇ ਵੀ ਚੰਗਾ ਸੋਹਣਾ ਕੀਤਾ।
ਲਾਵਾਂ ਸੁਖਵਿੰਦਰ ਨੂੰ, ਘਰ ਨੂੰ ਆ ਸੁਖਵਿੰਦਰ, ਹੁਣ ਚੁੱਕ ਲਵੇ ਸਹੀ। ਹੈਲੋ।
ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ, ਕੀ ਹਾਲ ਆ?
ਬਸ ਵਧੀਆ ਜੀ, ਹੋਰ ਤੁਸੀਂ ਦੱਸੋ?
ਬਸ ਵਧੀਆ ਵਧੀਆ।
ਹਾਂਜੀ। ਅੱਜ ਕਿੱਦਾਂ ਯਾਦ ਆ ਗਈ ਮੇਰੀ?
Sukhwinder ਯਾਦ ਦੱਸ ਭੁੱਲੀ ਕਦੋਂ ਆ?
ਹਮ।
ਹਾਂ Sukhwinder, ਤੇਰੇ ਨਾਲ ਮੈਨੂੰ ਕੰਮ ਹੀ, ਘਰ ਨੂੰ ਆ ਹਾਂ ਮੇਰੀ ਭੈਣ।
ਕੀ ਕੰਮ ਹੈ ਦੀਦੀ?
ਉਹ ਇੱਥੇ ਆਏਂਗੀ ਤੇ ਫਿਰ ਕਰ ਲੈਂਦੇ ਆ ਗੱਲ।
ਅੱਛਾ, ਹਾਂ, ਠੀਕ ਹੈ। ਤੇ ਕਿਉਂ ਚੇਤਾ ਆ ਗਿਆ ਹੁਣ? ਅੱਗੇ ਤੇ ਕਦੀ ਏਦਾਂ ਗੱਲ ਨੀ ਕੀਤਾ, ਮੈਂ ਤੇ ਚਲੋ ਫੇਰ ਵੀ ਇੰਨੀ ਤੁਸੀਂ ਕੀਤੀ ਤੇ ਫੇਰ।
ਲੈ ਬਾਰ ਬਾਰ ਉਹ ਗੱਲ ਕੀ ਕਹਿਣੀ ਹੁੰਦੀ, ਚੇਤਾ ਭੁੱਲਿਆ ਕਦੋਂ ਹੁੰਦਾ? ਭੈਣ ਭਰਾ ਦਾ ਚੇਤਾ ਭੁੱਲ ਜਾਂਦਾ? ਕਦੀ ਵੀ ਨਹੀਂ, ਨਾਲੇ ਇਕੱਠੀਆਂ ਰਹੀਆਂ, ਚੇਤਾ ਕਿੱਦਾਂ ਭੁੱਲ ਜੂਗਾ?
ਚੱਲ ਕੋਈ ਨੀ ਦੀਦੀ, ਮੈਂ ਤੇ ਆ ਹੀ ਜਾਣਾ ਵਾ, ਮੇਰੇ ਮਨ 'ਚ ਤੇ ਕੋਈ ਹੈ ਨੀ ਗੱਲਬਾਤ।
ਅੱਜ ਹੀ ਮੇਰੀ ਭੈਣ ਹੁਣੇ, ਠੀਕ ਆ?
ਹਾਂ, ਚੱਲ ਠੀਕ ਆ, ਆਉਂਦੀ ਆ।
ਠੀਕ ਆ ਫਿਰ।
ਓਕੇ।
ਕੁਛ ਨਹੀਂ ਹਾਲ ਇਹਦੀਆਂ, ਪਿਛਲੀਆਂ ਗੱਲਾਂ ਹੀ ਲੈ ਕੇ ਬੈਠੀ ਆ। ਭੈਣ ਤੂੰ ਇਦਾਂ ਕਿਹਾ, ਉਦਾਂ ਕਿਹਾ, ਤੂੰ ਤੇ ਕਿਹਾ ਇੰਨੀ ਗੱਲ ਤੇ ਤੂੰ ਆ ਜਾ।
ਓਏ ਹੋਏ, ਆ ਟਾਈਮ ਨਾਲ ਵੱਜ ਗਿਆ ਈ, ਡਿੱਗ ਪਈ ਤੇ ਵੱਜ ਗਈ।
ਨਹੀਂ, ਕੋਈ ਗੱਲ
ਭੂੰਡ ਉਹਦਾ ਉੱਥੇ ਬੈਠਾ ਹੀ ਲੜ ਜਾਣਾ।
ਚਲੋ ਕੋਈ ਨਹੀਂ, ਇਹ ਭੁੰਡਾਂ ਦਾ ਵੀ ਕਿਤੇ ਨਾ ਕਿਤੇ
ਹਾਂ।
ਰੱਬ ਵਾਖਾ ਭਾਈ।
ਹਾਂਜੀ।
ਹੋਰ ਸੁਣਾ ਫਿਰ।
ਵਧੀਆ ਜੀ ਵਧੀਆ, ਠੀਕ ਠਾਕ ਚਾਚਾ ਜੀ, ਤੁਸੀਂ ਸੁਣਾਓ?
ਹੋਰ ਸੁਣਾਓ, ਪਰਿਵਾਰ ਸਭ ਠੀਕ ਠਾਕ ਹੈ ਨਾ ਸਾਰਾ ਆਪਣਾ?
ਸਭ ਵਧੀਆ ਜੀ, ਠੀਕ ਠਾਕ ਆ।
ਅੱਛਾ ਜੀ।
ਮੈਂ ਚੱਲਿਆ ਸੀ ਤੁਹਾਡੇ ਵੱਲ, ਮੈਨੂੰ ਥੋੜੀ ਜਿਹੀ ਨਾ ਪੈਸਿਆਂ ਦੀ ਲੋੜ ਸੀ।
ਅੱਛਾ ਜੀ। ਅੱਛਾ।
ਤੇ ਮੈਂ ਕਿਹਾ ਤੁਹਾਡੇ ਨਾਲ ਲੱਗਦੀ ਜਿਹੜੀ ਵੱਟ ਵੇਗਾ ਇੱਕ ਗਹਿਣੇ ਰੱਖ ਦਿੰਨੇ ਆ।
ਸਾਡੇ ਵੱਲੋਂ ਸਾਨੂੰ?
ਹਾਂਜੀ।
ਅੱਛਾ।
ਤੇ ਰੁਪਈਆ ਚਾਹੀਦਾ ਮੈਨੂੰ 2.5 ਲੱਖ।
ਮੈਂ ਤੇ ਪੁੱਤ ਅਜੇ ਮੁੰਡਾ ਘੱਲਿਆ ਜੇ ਬਾਹਰ ਵੀ ਤੇਰਾ ਛੋਟਾ ਅਮਰੀਕਾ ਗਿਆ ਉਹ।
ਆਹੋ ਪਤਾ ਉਹਦਾ ਤੇ ਵੀਰ ਦਾ।
ਤੇ ਮੇਰੀ ਤੇ ਕੰਡੀਸ਼ਨ ਬੜੀ ਟਾਈਟ ਹੋ ਗਈ ਆ।
ਮੈਂ ਕਿਹਾ ਚਲੋ ਨਾਲ ਵੱਟ ਲੱਗਦੀ ਆ ਤੇ ਕਿਸੇ ਨੂੰ ਬਗਾਨੇ ਬੰਦੇ ਨੂੰ ਕਾਹਤੋਂ ਦੇਣੀ ਆ, ਤੇ ਚੱਲ ਤੁਹਾਡੀ ਵੀ ਟੱਕ ਦੀ ਟੱਕ ਸਿੱਧੀ ਆ।
ਹੈ ਤੇ ਸਹੀ ਹੈ, ਮੇਰੇ ਨਾਲ ਹੀ ਲੱਗਦੀ ਹੈ ਸਾਰੀ ਉਹ।
ਹਾਂਜੀ।
ਤੇ 2.5 ਲੱਖ ਲੈਣਾ ਵਾ, ਵਿਗੇ ਦੇ ਉੱਤੇ ਲੈਣਾ? ਚਾਰ ਕਨਾਲਾਂ ਦੇ ਉੱਤੇ?
ਹਾਂਜੀ। ਹਾਂਜੀ।
2.5 ਲੱਖ ਜ਼ਿਆਦਾ ਵਾ, ਇੰਨਾ ਦੇਣਾ ਨਹੀਂ ਕਿਸੇ ਨੇ। ਰਕਬਾ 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 ਵਧਾਉਣਾ ਪੈਣਾ ਤੁਹਾਨੂੰ।
ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਿਆ ਵੀ। ਅੱਛਾ ਚਲੋ ਮੈਂ।
ਰਕਬੇ ਤੁਹਾਡੇ ਦੇ ਵਿੱਚ ਕੋਈ ਤੁਹਾਡੇ ਕੋਲ ਜਮ੍ਹਾਂਬੰਦੀ ਹੈਗੀ ਆ?
ਹਾਂਜੀ।
ਉੱਤੇ ਕੋਈ ਭਾਈਵਾਲ ਨਹੀਂ ਹੈਗਾ ਕੋਈ?
ਨਹੀਂ, ਭਾਈਵਾਲ ਤੇ ਕੋਈ ਨਹੀਂ ਆ, ਸਾਡੀ ਆ, ਤੁਹਾਨੂੰ ਪਤਾ ਹੀ ਆ, ਜੱਦੀ ਪੁਸ਼ਤੀ ਸਾਡੀ ਪੈਲੀ ਆ।
ਹੈ ਤਾਂ ਸਹੀ ਹੈ, ਪਰ ਕੋਈ ਤੁਹਾਡੇ ਨੰਬਰ ਸਾਫ਼ ਹੈ ਸਾਰੇ ਏਦਾਂ ਉਹ?
ਹਾਂਜੀ, ਮੈਂ ਲੈ ਆਉਂਦਾ ਵਾਂ, ਕੋਈ ਨਹੀਂ, ਕਢਾਇਆ ਸੀਗਾ ਉਹ ਨੰਬਰ ਕਢਾਏ ਆ।
ਜਮ੍ਹਾਂਬੰਦੀ ਕਢਵਾਈ ਹੈ ਕਿਤੇ?
ਹਾਂਜੀ ਹਾਂਜੀ, ਕਢਾਈ।
ਜਾਂ ਦਿਖਾਓ ਮੈਨੂੰ।
ਮੈਂ ਲਿਆਉਣਾ ਜੀ ਫੜ ਕੇ।
ਸਾਬੀ ਆਪਣੇ ਚਾਚੇ ਨੂੰ ਤੇ ਉੱਥੇ ਬਾਹਰ ਆਇਆ ਵਾ, ਆਪ ਤੇ ਆਉਣ ਡਿਆ ਵਾ, ਕਿਤੇ ਚੰਗੀ ਖਬਰ ਸੁਣਾਵੇ ਤੇ ਚੰਗੀ ਗੱਲ ਹੀ ਆ। ਸਾਬੀ ਹਾਂ ਦੱਸ, ਚਾਚਾ ਤੇਰਾ ਮੰਨਿਆ ਕਿ ਨਹੀਂ?
ਉਹ ਮੰਨੇਗਾ ਮੰਮੀ, ਜਮਾ ਮੰਦੀ ਉਹ ਕਿੱਥੇ ਰੱਖੀ?
ਮੈਂ ਤੇ ਇੱਥੇ ਰੱਖੀ ਕੱਢ ਕੇ।
ਲਿਆ, ਬਣ ਗਈ ਆ ਗੱਲ, ਕੋਈ ਨਹੀਂ।
ਹਾਏ ਜਾ ਮੇਰਾ ਪੁੱਤ। ਚਲ ਚੰਗਾ ਮਹਾਰਾਜ, ਕਿਸੇ ਨਾ ਕਿਸੇ ਬੰਨੇ ਤੇ ਬਹਾਨਾ ਬਣਾਉਣ ਹੀ ਡਿਆ ਨਾ, ਜਾਨ ਸਾਡੀ ਬੜੀ ਸੂਲੀ ਟੰਗੀ ਆ। ਅਰੇ ਫੋਨ ਕਿਹਦਾ ਆ ਗਿਆ? ਇੱਕ ਵਾਰੀ ਉੱਧਰ ਧਿਆਨ ਮੇਰਾ 24 ਘੰਟੇ ਸੀ ਤੇ ਧਿਆਨ ਤੇ ਸਾਰਾ ਉੱਧਰ ਆ। ਮਨਜੀਤ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਆ, ਤੁਸੀਂ ਸੁਣਾਓ?
ਬਸ ਠੀਕ ਠਾਕ ਆ।
ਕੀ ਕਰਨ ਦੇ?
ਕੁਛ ਨਹੀਂ, ਵਿਹਲੇ, ਕਰਨਾ ਕੀ ਹੈ।
ਘਰੇ ਕਿੱਦਾਂ, ਸਾਬੀ ਹੋਣੀ ਠੀਕ ਆ?
ਹਾਂ, ਠੀਕ ਠਾਕ ਸਾਰੇ।
ਮੈਂ ਸਾਬੀ ਨੂੰ ਫੋਨ ਲਾਉਣ ਡਈ ਸੀ, ਚੁੱਕਣ ਨਹੀਂ ਡੇ।
ਉਹ ਕਿਸੇ ਦੇ ਅੱਗੇ ਬੈਠਾ ਸੀ, ਤਦ ਕਰਕੇ ਨਹੀਂ ਚੁੱਕਣ ਡਿਆ।
ਅੱਛਾ, ਠੀਕ ਆ। ਹੋਰ ਸਭ ਠੀਕ ਠਾਕ ਆ?
ਹਾਂ, ਠੀਕ ਆ।
ਠੀਕ ਆ। ਤੇ ਮੇਰਾ ਅੱਜ ਹੈਗਾ ਸੀ ਟਾਈਮ ਤੇ ਮੇਰਾ ਇਰਾਦਾ ਮੈਂ ਹੋ ਹੀ ਆਵਾਂ।
ਆ ਜਾ ਪੁੱਤ ਹੁਣ।
ਘਰੇ ਹੀ ਫਿਰ ਵੀ?
ਹਾਂ ਹਾਂ, ਘਰੇ ਹੀ ਆ ਜਾ।
ਠੀਕ ਆ, ਮੈਂ ਪੁੱਛ ਲਾਂ ਕਿਤੇ ਜਾਣਾ ਤੇ ਨਹੀਂ।
ਨਹੀਂ ਨਹੀਂ, ਜਾਣਾ ਕਿੱਥੇ ਹੈ, ਘਰੇ ਹੀ ਆ।
ਠੀਕ ਠਾਕ ਆ?
ਹਾਂ, ਠੀਕ ਹੈ, ਚਲੋ ਕੋਈ ਨਹੀਂ, ਆ ਜਾ ਪੁੱਤ ਫਿਰ।
ਠੀਕ ਆ। ਤੇ ਕਿੱਦਾਂ ਅੱਗੋਂ ਮੈਨੂੰ ਖੜੂਗਾ ਕੋਈ?
ਠੀਕ।
ਫਿਰ ਮੈਂ ਕਰਾਂ ਫੋਨ, ਦੱਸ ਦਿਓ ਚਾਹੇ ਸਾਬੀ ਨੂੰ।
ਚੱਲ ਵੇਖ ਲੈਂਦੇ ਆ, ਦੱਸ ਦੂੰਗੀ ਮੈਂ ਸਾਬੀ ਨੂੰ।
ਮੈਂ ਫੋਨ ਕਰ ਲੂੰਗੀ, ਜੇ ਤੇ ਨਾ ਕੁਛ ਮਿਲ ਗਿਆ ਠੀਕ ਆ, ਨਹੀਂ ਤੇ ਫਿਰ ਦੱਸ
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
ਚਲੋ ਠੀਕ।
ਠੀਕ। ਆ ਵੀ ਚੰਗਾ ਵਾ, ਮੇਰੀ ਧੀ ਆ ਚੱਲੀ ਆ, ਮਾਵਾਂ ਧੀਆਂ ਦੀ ਸੌ ਸਲਾਹ ਹੁੰਦੀ ਆ। ਇੱਕ ਨਾ ਇੱਧਰ ਸਾਬੀ ਦੀ ਟੈਨਸ਼ਨ ਪਈ ਆ ਵੀ ਸਾਬੀ ਕੁਛ ਆਣ ਕੇ ਮੈਨੂੰ ਦੱਸੇ, ਤੇ ਇੰਨਾ ਕਰਦੀ ਆ, ਪਹਿਲਾਂ ਸੁੱਖ ਨੂੰ ਦੱਸ ਆਉਂਦੀ ਆ ਵੀ ਸੁੱਖ, ਮਨਜੀਤ ਆਉਣ ਲੱਗੀ ਆ ਤੇ ਕੁਛ ਨਾ ਕੁਛ ਬਣਾ ਲਾ, ਇਹ ਨਾ ਅੰਦਰ ਹੀ ਵੜੀ ਰਹੀ। ਪੁੱਤ, ਬੈਠੀ ਆ?
ਹਾਂਜੀ ਮੰਮੀ ਜੀ, ਬਹਿਣਾ ਹੀ, ਫਿਰ ਮੈਂ ਕੀ ਕਰਨਾ, ਵਿਹਲੀ ਨੇ ਹੁਣ।
ਨਹੀਂ, ਬਹਿ ਨਾ ਫਿਰ, ਮੈਂ ਤੈਨੂੰ ਖੁਸ਼ਖਬਰੀ ਦੱਸਾਂ।
ਹਾਂਜੀ।
ਤੇਰੀ ਨਨਾਣ ਆਉਣ ਲੱਗੀ ਆ ਮਨਜੀਤ।
ਅੱਛਾ, ਸੱਚੀ ਮੰਮੀ?
ਸੱਚੀ।
ਫੋਨ ਆਇਆ ਵਾ?
ਆਹੋ, ਫੋਨ ਆਇਆ ਤੇ ਮੈਂ ਕਿਹਾ ਉਹਨੂੰ ਦੱਸ ਆਵਾਂ ਸੁੱਖ ਨੂੰ, ਜੇ ਤੂੰ ਸਬਜ਼ੀ ਸੁਬਜ਼ੀ ਬਣਾਉਣੀ ਤੇ ਬਣਾ ਲਾ ਤੇ ਚਾਹ ਪਾਣੀ ਦੇ ਵੀ ਕਰ ਲਾ। ਚੱਲ ਇਹ ਦੋਵੇਂ ਭੈਣਾਂ ਬਹਿ ਜਾਊਗੀਆਂ ਇਕੱਠੀਆਂ ਘੜੀ।
ਠੀਕ ਆ ਮੰਮੀ, ਚੱਲ ਰਹਿਣਾ ਦੀਦੀ ਨੇ?
ਆਹੋ, ਰਹੂਗੀ, ਨਨਾਣ ਭਰਜਾਈ ਬਹੂਗੀਆਂ, ਦੁੱਖ ਸੁੱਖ ਕਰੂਗੀਆਂ।
ਚੱਲ ਵਧੀਆ ਮੰਮੀ, ਦੀਦੀ ਆਉਣ ਲੱਗੀ ਤੇ ਮੈਂ ਪਕੌੜੇ ਬਣਾ ਲੈਂਦੀ ਆ ਚਾਹ ਨਾਲ।
ਉਹ ਤੇਰੀ ਖੁਸ਼ੀ ਆ ਹੁਣ, ਜੋ ਖਵਾਲਣਾ ਪਿਆਲਣਾ ਤੂੰ ਹੀ ਆ, ਹੁਣ ਮੈਂ ਤੇ ਨਹੀਂ ਦੱਸਣਾ ਵੀ ਕੀ ਖਵਾਲਣਾ ਪਿਆਲਣਾ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਦੱਸੋ, ਮੈਂ ਆਪੇ ਬਣਾ ਲੈਣਾ। ਚੱਲ ਆ ਵੀ ਵਧੀਆ ਹੋ ਗਿਆ ਤੇ ਦੀਦੀ ਆਉਣ ਲੱਗੀ। ਮੰਮੀ, ਮੇਰਾ ਟਾਈਮ ਪਾਸ ਵੀ ਨਹੀਂ ਹੁੰਦਾ, ਮੈਂ ਤੇ ਅੰਦਰ ਬੋਰ ਹੋ ਜਾਂਦੀ ਆ।
ਚੱਲ ਕੋਈ ਨਹੀਂ, ਉਹ ਇੱਕ ਦੋ ਦਿਨ ਰਹੂਗੀ ਤੇ ਤੇਰਾ ਦਿਲ ਲੱਗਾ ਰਹੂਗਾ।
ਠੀਕ ਆ ਮੰਮੀ, ਚੱਲ ਵਧੀਆ, ਨਿਆਣੇ ਵੀ ਆਉਣ ਲੱਗੇ ਨਾਲ?
ਨਿੱਕੀ ਕੁੜੀ ਆਉਣ ਲੱਗੀ ਉਹਦੀ।
ਚੱਲ ਤਾਂ ਵੀ ਫਿਰ ਵਧੀਆ ਵਾ, ਨਾਲ ਮੇਰਾ ਨਿਆਣਾ ਕਰਕੇ ਵੀ ਦਿਲ ਲੱਗ ਜਾਊਗਾ।
ਆਹੋ, ਚੱਲ ਦਿਲ ਤੇ ਲੱਗ ਜੂਗਾ। ਹੁਣ ਮੇਰੀ ਧੀ ਨਾ ਉਹਦੇ ਆਉਂਦਿਆਂ ਨੂੰ ਕੰਮ ਕਰ ਲਵੀਂ, ਇਹ ਨਾ ਤੂੰ ਰਸੋਈ 'ਚ ਵੜੀ ਰਹੀ ਤੇ ਉਹ ਵਿਚਾਰੀ ਆਣ ਕੇ ਇਕੱਲੀ ਬੈਠੀ ਰਵੇ।
ਨਹੀਂ, ਮੈਂ ਉਹਨਾਂ ਦੀਦੀ ਦੇ ਆਉਣ ਤੋਂ ਪਹਿਲਾਂ ਹੀ ਕੰਮ ਮੁਕਾ ਲੈਣਾ, ਫਿਰ ਮੈਂ ਵਿਹਲੀ ਹੋ ਕੇ ਦੀਦੀ ਲਾਗੇ ਹੀ ਬਹਿਣਾ ਆ, ਵੇਖਿਓ।
ਆਹੋ, ਸ਼ਿਕਾਇਤ ਦਾ ਮੌਕਾ ਨਾ ਦੇਵੇ ਤੇ ਸਫਾਈ ਮੇਰੇ ਵਾਂਗੂ ਉਹਨੂੰ ਬੜੀ ਪਸੰਦ ਵਾ।
ਠੀਕ।
ਤੇ ਰਸੋਈ 'ਚ ਖਲਾਰਾ ਨਾ ਹੋਵੇ ਮਾਸਾ ਵੀ, ਨਹੀਂ ਤਾਂ ਉਹਨੇ ਮੈਨੂੰ ਕਹਿ ਦੇਣੀ, ਨਹੀਂ ਮੰਮੀ, ਰਸੋਈ 'ਚ ਇੰਨਾ ਖਲਾਰਾ ਪਾਇਆ ਤੇ ਤੈਨੂੰ ਨਾ ਕਿਤੇ ਕਹਿ ਦੇ ਨਨਾਣ ਭਰਜਾਈ ਦੀ ਖੜਕ ਨਾ ਜਾਵੇ ਕਿਤੇ।
ਨਹੀਂ ਮੰਮੀ, ਖੜਕਦੀ, ਮੈਂ ਮੌਕਾ ਹੀ ਨਹੀਂ ਦੇਣਾ ਦੀਦੀ ਨੂੰ ਤੇ ਮੈਂ ਪਹਿਲਾਂ ਹੀ ਕੰਮ ਕਰ ਕਰਕੇ ਰੱਖਣਾ ਵਾ।
ਚੱਲ ਮੇਰਾ ਪੁੱਤ, ਫਿਰ ਕਰ ਲਾ।
ਚੱਲ ਮੈਂ ਪਹਿਲਾਂ ਨਾ ਦੀਦੀ ਦੇ ਆਉਣ ਤੋਂ ਪਹਿਲਾਂ ਪਕੌੜੇ ਕੱਚੇ ਕਰਕੇ ਰੱਖ ਹੀ ਲੈਣੀ, ਫਿਰ ਆਇਆਂ ਪੱਕੇ ਕਰ ਲੂੰਗੀ ਤੇ ਮੈਂ ਕਰਦੀ ਨਹੀਂ ਨਾ, ਟਾਈਮ ਬੜਾ ਲੱਗ ਜਾਣਾ।
ਆਹ ਵੇਖੋ ਚਾਚਾ ਜੀ।
ਹੂੰ।
ਬਾਕੀ ਆ।
ਨਹੀਂ, ਨੰਬਰ ਤੇ ਸਾਫ਼ ਹੀ ਆ ਸਭ ਹੀ ਤੁਹਾਡੇ।
ਹਾਂਜੀ।
ਇਹਦੇ ਵਿੱਚ ਲਿਮਟ ਲੁਮਟ ਵੀ ਕੋਈ ਨਹੀਂ ਗੀ, ਸਾਫ਼ ਹੈ ਬਿਲਕੁਲ, ਰਕਬਾ ਸਾਫ਼ ਹੈ ਤੁਹਾਡਾ।
ਨਹੀਂ, ਲਿਮਟ ਬਣਾਈ ਨਹੀਂ ਤੇ ਕਦੀ ਵੀ ਨਹੀਂ ਬਣਾਈ।
ਨਹੀਂ ਨਹੀਂ, ਬਿਲਕੁਲ ਨੰਬਰ ਤੁਹਾਡੇ ਸਾਰੇ ਸਾਫ਼ ਆ।
ਹਾਂਜੀ।
ਬਿਲਕੁਲ ਨੰਬਰ ਸਾਫ਼ ਹੈ, ਬਿਲਕੁਲ ਤਕਸੀਮ ਵੰਡ ਹੋਈ ਹੈ ਤੁਹਾਡੀ।
ਹਾਂਜੀ।
ਹਾਂ, ਮੈਨੂੰ ਨਹੀਂ ਪਤਾ ਵੀ ਤੁਹਾਡੇ, ਮੈਂ ਨੰਬਰ ਕਦੀ ਵੇਖੇ ਨਹੀਂ ਸਭੀ।
ਹਾਂਜੀ ਹਾਂਜੀ।
ਹਾਂ, ਨਹੀਂ ਵਧੀਆ ਆ।
ਤੇ ਕਰੋ ਕੋਈ ਹੱਲ ਸਾਡਾ।
ਮੁਸ਼ਕਲ ਵਾ ਜੇ ਤੇ।
ਚਾਚਾ ਜੀ, ਕਿਹਨੂੰ ਕਹਿਣਾ ਵਾ ਮੈਂ ਤੇ।
ਉਹ ਤੇ ਬੇਟਾ ਤੇਰੀ ਗੱਲ ਸਿਆਣੀ ਆ, ਪਰ
ਪਹਿਲਾ ਤੀਰ ਤੁਹਾਡੇ ਵੱਲ, ਮੈਂ ਕਿਹਾ ਮੇਰੇ ਦਿਮਾਗ 'ਚ ਹੀ ਵੀ ਚੱਲ ਚਾਚੇ ਨੂੰ ਕਹਿਣਾ ਵਾ।
ਇਦਾਂ ਵਾ ਵੀ ਅਜੇ ਬੇਟੇ ਨੂੰ ਗਏ ਨੂੰ ਥੋੜਾ ਸਮਾਂ ਹੋਇਆ ਜੀ, ਉਹ ਤੇ ਉਹਦੇ ਵਿੱਚ ਪੈਰ ਨਹੀਂ ਲੱਗੇ ਉੱਥੇ।
ਹਾਂਜੀ, ਇਦਾਂ ਹੀ ਆ, ਹੌਲੀ ਹੌਲੀ।
ਹਾਂ, ਤੇ ਹੌਲੀ ਹੌਲੀ ਅਜੇ ਪੈਰ ਲੱਗੇ ਹੁੰਦੇ ਨਾ। ਉਹ ਤੇ ਗੱਲ ਤੁਹਾਡੀ ਠੀਕ ਆ, ਤੁਸੀਂ ਆਸ ਵਾਸਤੇ ਕੀਤੇ, ਤੁਹਾਨੂੰ ਲੋੜ ਵਾ ਘਰ ਦੇ ਵਿੱਚ ਕੋਈ ਨਾ ਕੋਈ ਹੋਊਗੀ।
ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਉਹਦਾ ਕੰਮ ਜਿਹੜਾ ਵਾ ਉਹ ਕਰਨ ਵਾਸਤੇ ਹੀ ਪੈਣੀ ਜ਼ਮੀਨ ਆਪਣੀ ਜਿਹੜੀ ਗਹਿਣੇ ਦੇਣੀ ਆ। ਹਾਂ, ਤੇ ਇੱਕ ਚਲੋ।
ਆਹੋ ਚਾਚਾ ਜੀ, ਤੁਹਾਡੇ ਕੋਲ ਲੁਕਾ ਕੀਦਾ। ਅੱਗੇ ਤੁਹਾਨੂੰ ਪਤਾ ਮੈਂ 14-15 ਲੱਖ ਰੁਪਈਆ ਤੇ ਦੇ ਕੇ ਅੱਗੇ ਛੁੱਟਿਆ ਮਹਾਂ, ਤੇ ਉਧਰ ਹੀ ਥੋੜੇ ਜਿਹੇ ਹੋਰ ਭਰਨੇ ਆ ਕਿਤੇ ਰਹਿ ਗਏ।
ਹਾਂ ਹਾਂ, ਮੈਨੂੰ ਪਤਾ ਸਾਰਾ ਹੀ ਉਹਦਾ, ਉਹ ਕੰਡੀਸ਼ਨ ਦਾ ਵੀ, ਸਥਿਤੀ ਦਾ ਸਾਰੀ ਦਾ ਪਤਾ ਮੈਨੂੰ।
ਹਾਂਜੀ। ਹਾਂਜੀ।
ਚਲੋ ਦੇਖਦੇ ਆ, ਫੇਰ ਕਰਦੇ ਆ ਕੋਈ ਪ੍ਰੋਗਰਾਮ।
ਹਾਂਜੀ।
ਪਰ ਜ਼ਿਆਦਾ ਤੇ ਨਹੀਂ, ਚਲੋ ਫਿਰ ਮੈਂ ਥੋੜੇ ਬਹੁਤੇ ਤੇ ਕਰੂੰਗਾ ਜ਼ਰੂਰ।
ਚਲੋ ਵੇਖਿਓ ਜਿੰਨੇ ਕੁ ਹੁੰਦੇ ਆ ਨਾ ਜ਼ਰੂਰ ਏਦਾਂ।
ਹਾਂ, ਮੈਂ ਤੇਰੀ ਨਾ ਚਾਚੀ ਤੇਰੀ ਨੂੰ ਪੁੱਛ ਕੇ ਦੱਸੂਗਾ ਤੇ ਉਹਨੂੰ ਸੁਖਮਨ ਨੂੰ ਪੁੱਛ ਕੇ ਦੱਸੂਗਾ, ਬੇਟੇ ਨੂੰ ਵੀ ਫੋਨ ਕਰੂੰਗਾ, ਫਿਰ ਮੈਂ ਤੁਹਾਨੂੰ ਦੱਸੂਗਾ।
ਹਾਂਜੀ। ਤੁਸੀਂ ਪੁੱਛਿਓ ਤੇ ਫਿਰ ਦੱਸਿਓ।
ਹੈਂ, ਫਿਰ ਕਰਕੇ ਫਿਰ ਮੈਂ ਤੁਹਾਨੂੰ ਟੈਲੀਫੋਨ ਕਰ ਦੂੰਗਾ। ਨੰਬਰ ਤੇ ਤੁਹਾਡਾ ਹੈਗਾ ਜੀ ਮੇਰੇ ਕੋਲ।
ਹਾਂਜੀ। ਹਾਂਜੀ ਹਾਂਜੀ।
ਤੇ ਹੋਰ ਸਭ ਵਧੀਆ ਵਾ?
ਵਧੀਆ। ਮੈਂ ਚਾਹ ਕਵਾਂ ਥੋੜੀ ਥੋੜੀ?
ਹਾਂ, ਨਹੀਂ ਚਾਹ ਨਹੀਂ ਪੁੱਤ ਪੀਣੀ, ਚਾਹ ਦੋ ਵਾਰੀ ਸਵੇਰ ਦੀ ਪਿੰਡ 'ਚ ਪੀ ਲਈ ਆ।
ਅੱਛਾ।
ਹਾਂ, ਇੱਕ ਵਾਰੀ ਤੇ ਘਰੋਂ ਪੀਤੀ ਤੇ ਇੱਕ ਵਾਰੀ ਕਿਸੇ ਬੰਦਿਆਂ ਦੇ ਨਾਲ ਗਿਆ ਸੀਗਾ ਤੇ ਉੱਥੋਂ ਉਹਨਾਂ ਦੇ ਘਰੋਂ ਪੀ ਲਈ ਉਹ।
ਠੀਕ ਜੇ।
ਹਾਂ, ਹੁਣ ਨਹੀਂ ਗੀ ਪੀਣੀ। ਤੇ ਚਲੋ ਠੀਕ ਆ ਪੁੱਤ ਫਿਰ।
ਠੀਕ ਜੇ।
ਹੈਂ,
ਤੇ ਜੇ ਚਾਚਾ ਜੀ ਲਾ ਲਓ ਵਿਗਾ ਇੱਕ ਹੋਰ ਮੈਂ ਕਰ ਦੂੰ ਨਾਲ, ਤੇ ਮੰਮੀ ਨੂੰ ਕਰ ਲਈ ਨਾ ਮੈਂ ਗੱਲ ਸਲਾਹ।
ਚਲੋ ਆਪਣੀ ਮੰਮੀ ਨਾਲ ਕਰ ਲਾ ਗੱਲ।
ਹਾਂਜੀ।
ਤੇ ਕੀ ਕਹਿੰਦੇ ਆ, ਚਲੋ ਮੈਂ ਜੇ ਆਪ ਨਾ ਕੀਤਾ ਤੇ ਮੈਂ ਕਿਸੇ ਕੋ ਹੋਰ ਕੋ ਕਰਵਾ ਦੂੰਗਾ। ਹੈਂ, ਤੇ ਚਲੋ ਇਹ ਮੇਰੀ ਸੁਣਿਓ ਗੱਲ, ਮੈਂ ਇਹ ਵੀ ਤੁਹਾਨੂੰ ਕਹਿੰਦਾ ਆ ਵੀ ਚਲੋ 6 ਕਨਾਲ ਹੀ ਹੋ ਜੇ।
ਹਾਂਜੀ, ਠੀਕ ਜੇ। ਪਰ ਹਾਂਜੀ। ਹਾਂਜੀ।
ਜੇ 2.5 ਲੱਖ ਰੁਪਈਆ 6 ਕਨਾਲਾਂ ਤੇ ਹੋ ਜੇ, 2 ਕਨਾਲਾਂ ਤੁਹਾਡਾ ਬਚਾਊਂਗਾ ਕਿਸੇ ਨਾ ਕਿਸੇ ਪਾਸੇ ਤੋਂ ਹੀ, ਵੀ ਤੁਹਾਡੇ ਵੀ ਪੈਰ ਲੱਗੇ ਰਹਿਣ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕੀ ਕਹਿੰਦੇ ਜੀ ਪੁੱਤ?
ਨਹੀਂ, ਸਹੀ ਜੇ ਚਾਚਾ ਜੀ, ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਡਿਆ ਸੀ, ਕਿਉਂਕਿ ਪੈਲੀ ਲੈਣ ਵਾਲੇ ਤੇ ਬੜੇ ਬੰਦੇ, ਪਰ ਯਕੀਨ ਨਹੀਂ ਅੱਜ ਕੱਲ੍ਹ ਕਿਤੇ।
ਹੈਂ, ਉਹ ਵੱਟਾਂ ਵੁੱਟਾਂ ਬੜੀਆਂ ਵੱਢ ਦਿੰਦੇ ਲੋਕ ਵਿੱਚ, ਰਲਾ ਲੈਂਦੇ ਜ਼ਮੀਨਾਂ ਨਾਲ ਆਪਣੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸਾਡੇ ਤੇ ਤੈਨੂੰ ਪਤਾ ਇਮਾਨਦਾਰੀ ਆ, ਅਸੀਂ ਤੇ ਕਦੀ ਕਿਸੇ ਦਾ ਕਦੀ ਕੁਛ ਕੀਤਾ ਵੀ ਨਹੀਂਗਾ।
ਹਾਂਜੀ ਹਾਂਜੀ।
ਹਾਂ, ਨੁਕਸਾਨ ਵੀ ਨਹੀਂ ਕਦੀ ਕਿਸੇ ਦੀ ਵੱਟ ਨੂੰ, ਕੋਈ ਕਹੀ ਦਾ ਟੱਪ ਵੀ ਨਹੀਂ ਲਾ ਕੇ ਵੇਖਿਆ ਕਿਸੇ ਨੂੰ ਅਜੇ ਤੱਕ। ਹਾਂ, ਤੁਹਾਨੂੰ ਪਤਾ ਹੀ ਸਾਡੇ ਗੁਆਂਢੀ ਆ ਤੁਸੀਂ, ਨਾਮ ਤੇ ਬੰਦਾ ਵਾ ਤੁਹਾਡਾ।
ਹਾਂਜੀ ਹਾਂਜੀ। ਬਿਲਕੁਲ, ਮੈਂ ਤੇ ਤਾਂ ਹੀ ਤੁਹਾਡੇ ਤੇ ਯਕੀਨ ਆ ਤੇ ਤੁਹਾਨੂੰ ਤਾਂ ਹੀ ਪੈ ਲਿਆ।
ਹਾਂ ਹਾਂ, ਤੇ ਚਲੋ ਪੁੱਤ ਫਿਰ ਵੇਖਦੇ ਆ, ਪਰ ਕਰ ਲੈਂਦੇ ਆ, ਕਰਦੇ ਆ ਕੋਈ ਪ੍ਰੋਗਰਾਮ। ਹੈ, ਹਾਂ, ਚਲੋ ਕਰ ਲੈਂਦੇ ਫਿਰ ਪੁੱਤ, ਤੇ ਮੈਂ ਫਿਰ ਤੁਹਾਨੂੰ ਫੋਨ ਕਰੂੰਗਾ।
ਮੈਨੂੰ ਪਤਾ ਤੁਸੀਂ ਕਰ ਦੇਣਾ ਜੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ, ਨੰਬਰ ਤੁਹਾਡਾ ਮੇਰੇ ਕੋਲ ਹੈਗਾ ਆ। ਹਾਂ, ਨਹੀਂ ਕੋਈ ਗੱਲ ਨਹੀਂ ਪੁੱਤ, ਤੇਰਾ ਨਹੀਂ ਕਰਨਾ ਤੇ ਕਿਹਦਾ ਕਰਨਾ ਹੈ ਬੇਟਾ ਕੰਮ?
ਹਾਂਜੀ, ਤੇ ਮੈਨੂੰ ਚਾਹੀਦੇ ਇੱਕ ਅੱਧੇ ਦਿਨ ਚ ਹੀ ਆ, ਕੋਈ ਨਾ ਕੋਈ ਹੱਲ ਕਰਿਓ।
ਹਾਂ,
ਹਾਂਜੀ, ਤੇ ਮੈਂ ਕਰਦਾ ਜੀ ਡੀਏਪੀ ਦਾ ਕੋਈ ਨਾ ਕੋਈ ਜੁਗਾੜ।
ਚਲੋ ਕਰਕੇ ਕਰ ਦਿਓ ਫਿਰ ਮੈਨੂੰ। ਹੈਂ, ਹਾਂ, ਮੈਂ ਵੀ ਕਿਸੇ ਕੋਲ ਹੋਰ ਵੀ ਕਰਦਾ ਪਤਾ।
ਹਾਂਜੀ, ਠੀਕ ਜੀ।
ਹਾਂ, ਨਹੀਂ ਪੁੱਤ, ਚਾਹ ਫਿਰ ਬਾਅਦ ਸਹੀ ਕਦੇ।
ਮੈਂ ਕਹਿੰਦਾ ਚਾਹ ਪੀ ਜਾਂਦੇ।
ਚੰਗਾ ਫਿਰ ਪੁੱਤ, Okay okay okay.
ਠੀਕ ਜੀ। ਠੀਕ ਜੀ ਚਾਚਾ ਜੀ। ਸ਼ੁਕਰ ਆ, ਮੈਨੂੰ ਤੇ ਪਤਾ ਸੀ। ਚੱਲ ਇਦਾਂ ਹੀ ਆ ਨਾ, ਨਾ ਹੁੰਦਿਆਂ ਹੀ ਫੇਰ ਹੀ ਗੱਲ ਬਣਦੀ ਆ। ਕੋਈ ਨਹੀਂ, ਕਰ ਦੇਣੇ ਚਾਚੇ ਨੇ ਆਪੇ ਸਲਾਹ ਕਰਕੇ ਨਾਲੇ।
ਅੱਜ ਬੜੀ ਇਹਨਾਂ ਦੇ ਘਰ ਸ਼ਾਂਤੀ, ਕੋਈ ਰੌਲਾ ਖੋਟਾ ਨਹੀਂ ਹੈਗਾ, ਜਿਹੜਾ ਭੈਣ ਜਿੱਥੇ ਖਲੋਤੀ ਹੁੰਦੀ ਆ। ਦੀਦੀ।